ਰੰਧਾਵਾ ਸਾਹਿਬ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ। ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ? ਕੋਈ ਬੰਦਾ ਵਿਅਕਤੀ, ਤੁਸੀਂ ਸਾਰੇ ਸਮਝਦਾਰ ਹੋ, ਪੰਜਾਬ ਦੇ ਲੋਕ ਸਮਝਦਾਰ ਨੇ, ਕੋਈ ਵੀ ਵਿਅਕਤੀ ਰਾਤੋਂ ਰਾਤ ਗੈਂਗਸਟਰ ਨਹੀਂ ਬਣਦਾ ਹੈਗਾ। ਉਹ ਭਾਈ ਉਹਨਾਂ ਤੇ 40-40 ਕੇਸ, 50-50 ਕੇਸ, ਪਿਛਲੇ 15-15 ਸਾਲ ਤੋਂ ਹਿਸਟਰੀ ਸ਼ੀਟ, ਪਿਛਲੇ 10-10 ਸਾਲ ਤੋਂ ਹਿਸਟਰੀ ਸ਼ੀਟਰ, ਪਿਛਲੇ 5-5 ਸਾਲ ਤੋਂ ਹਿਸਟਰੀ ਸ਼ੀਟਰ, ਉਹ ਕਿਹਨੇ ਪੈਦਾ ਕੀਤੇ ਪੰਜਾਬ 'ਚ? ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਰਾਜ ਰਹੇਗਾ ਜਾਂ ਕਾਂਗਰਸ ਪਾਰਟੀ ਦਾ ਰਾਜ ਰਹੇਗਾ। ਸੋ ਗੈਂਗਸਟਰ ਪੈਦਾ ਕਰਨ ਵਾਲੀਆਂ ਪਾਰਟੀਆਂ ਕਿਹੜੀਆਂ ਨੇ? ਜਾਂ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ? ਚੰਗਾ ਹੁੰਦਾ ਜੋ ਆਪਣੀ ਪਾਰਟੀ ਛੱਡ ਕੇ ਆਜ਼ਾਦ ਲੜਦੇ, ਫਿਰ ਇਹ ਗੱਲ ਤੇ ਬੋਲ ਸਕਦੇ ਸੀਗੇ। ਸੋ ਪੰਜਾਬ ਜਾਣਦਾ ਕਿ ਗੈਂਗਸਟਰ ਖੁਦ ਉਹਨਾਂ ਨੇ ਪੈਦਾ ਕੀਤੇ ਨੇ, ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ।
ਪਰ ਉਹ ਕਹਿ ਰਹੇ ਨੇ 2 ਸਾਲ ਤੋਂ ਕਾਰਵਾਈ ਤਾਂ ਤੁਸੀਂ ਕੀਤੀ ਨਹੀਂ ਉਹਨਾਂ ਤੇ, ਕਹਿੰਦੇ ਚੈਲੰਜ ਕੀਤਾ ਸੀ, ਕਾਰਵਾਈ ਕਰ ਲਓ।
ਪੰਜਾਬ ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਸਭ ਤੋਂ ਵੱਧ ਗੈਂਗਸਟਰਾਂ ਦਾ ਸਫਾਇਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਹੋਇਆਗਾ। ਸੋ ਜੋ ਕੁਛ ਮਰਜ਼ੀ ਕਹੀ ਜਾਣ, ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਔਰ ਪੰਜਾਬ ਤਰੱਕੀ ਕਰ ਰਿਹਾ
ਅੰਸਾਰੀ ਵਾਲੇ ਮਾਮਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਸਰਕਾਰ?
ਹੈ ਜੀ।
ਅੰਸਾਰੀ ਵਾਲੇ ਮਾਮਲੇ ਤੇ ਕਹਿੰਦੇ ਕਾਰਵਾਈ ਨਹੀਂ ਕੀਤੀ।
ਬਿਲਕੁਲ, ਚਾਰੇ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਉਹਨਾਂ ਜਿਹੜੇ ਚਾਰ ਸੀਟਾਂ ਦੇ ਵੋਟਰ ਨੇਗੇ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਚੋਂ ਨਿਕਲੋ, ਅਮਨ ਸ਼ਾਂਤੀ ਦੇ ਨਾਲ ਜਾ ਕੇ ਆਪਣੇ ਮਤ ਦਾ ਪ੍ਰਯੋਗ ਕਰੋ, ਵੋਟਾਂ ਪਾਓ ਔਰ ਮੈਨੂੰ ਪੂਰਨ ਉਮੀਦ ਆ ਕਿ ਚਾਰੇ ਸੀਟਾਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ।